ਦੋਸਤੋ, ਦਸੰਬਰ ਮਹੀਨੇ ਦੀ ਸਭ ਤੋਂ ਵਧੀਆ ਭਰਤੀ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਜੀ। ਦੋਸਤੋ, ਏਜ ਲਿਮਿਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਤੁਹਾਨੂੰ ਕੀ ਦਿੱਤੀ ਜਾਵੇ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਟੋਟਲ ਪੋਸਟਾਂ ਸੀ ਜੀ 331, ਹੁਣ ਇਹਨਾਂ ਪੋਸਟਾਂ ਵਿੱਚ ਵਾਧਾ ਕੀਤਾ ਗਿਆ ਜੀ। ਅੱਜ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਸੋਧੀ ਪੱਤਰ ਜਾਰੀ ਕਰਤਾ ਗਿਆ ਜੀ। ਪੋਸਟਾਂ ਸੀ ਸੇਵਾਦਾਰ, ਚੌਂਕੀਦਾਰ, ਸਫਾਈ ਸੇਵਕ, ਸੀਵਰ ਕਮ ਮਾਲੀ, ਲੈਬੋਰੇਟਰੀ ਅਟੈਂਡੈਂਟ। ਇਹਨਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਯੋਗਤਾ ਰੱਖੀ ਗਈ ਹੈ 10ਵੀਂ ਪਾਸ। ਜਿਨ੍ਹਾਂ ਉਮੀਦਵਾਰਾਂ ਨੇ ਪੰਜਾਬੀ ਭਾਸ਼ਾ ਨਾਲ ਪਾਸ ਕੀਤੀ ਆ, ਉਹ ਉਮੀਦਵਾਰ ਅਪਲਾਈ ਕਰ ਸਕਣਗੇ। ਲਾਸਟ ਡੇਟ ਵਿੱਚ ਵੀ ਵਾਧਾ ਕੀਤਾ ਗਿਆ ਜੀ। ਜੋ ਸਟਾਰਟਿੰਗ ਡੇਟ ਹੈ ਜੀ, ਉਹ 4 ਤਰੀਕ, ਅੱਜ ਤੋਂ ਇਹਨਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਤੋਂ ਲਾਸਟ ਡੇਟ ਹੈ 27/12/2025 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਨੋਟੀਫਿਕੇਸ਼ਨ ਦੇ ਉੱਪਰ। ਇਹ ਨੋਟੀਫਿਕੇਸ਼ਨ ਹੁਣੇ-ਹੁਣੇ ਜਾਰੀ ਕੀਤਾ ਗਿਆ ਜੀ। ਅਧੀਨ ਸੇਵਾ ਚੋਣ ਬੋਰਡ ਪੰਜਾਬ, ਵਣ ਭਵਨ, ਸੈਕਟਰ 68, ਮੋਹਾਲੀ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਸੋਧੀ ਪੱਤਰ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਸ਼ਤਿਹਾਰ ਨੰਬਰ 8 ਆਫ 2025 ਰਾਹੀਂ ਗਰੁੱਪ ਡੀ ਦੀਆਂ 331 ਅਸਾਮੀਆਂ ਸਿੱਧੀ ਭਰਤੀਆਂ ਰਾਹੀਂ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਇਹਨਾਂ ਅਸਾਮੀਆਂ ਦੀ ਆਨਲਾਈਨ ਅਪਲਾਈ ਕਰਨ ਦੀ ਮਿਤੀ 21/11/2025 ਤੋਂ ਲੈ ਕੇ 15/12/2025 ਅਤੇ ਐਪਲੀਕੇਸ਼ਨ ਫੀਸ ਪੇਮੈਂਟ ਕਰਨ ਦੀ ਆਖਰੀ ਮਿਤੀ 17/12/2025 ਰੱਖੀ ਗਈ ਸੀ। ਦੋਸਤੋ, ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ 4/12/2025 ਤੋਂ ਲੈ ਕੇ 27/12/2025 ਤੱਕ ਤੁਸੀਂ ਕਰ ਸਕੋਗੇ ਅਤੇ ਐਪਲੀਕੇਸ਼ਨ ਫੀਸ ਪੇਮੈਂਟ ਕਰਨ ਦੀ ਲਾਸਟ ਡੇਟ ਹੈ ਜੀ 29/12/2025 ਤੱਕ ਤੁਸੀਂ ਐਪਲੀਕੇਸ਼ਨ ਫੀਸ ਪੇਮੈਂਟ ਕਰ ਸਕੋਗੇ। 4/12/2025 ਨੂੰ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ 'ਚ ਦਿੱਤਾ ਜੀ। ਤੁਸੀਂ ਮੇਰਾ ਨਿਊ ਫੇਸਬੁੱਕ ਪੇਜ ਫੋਲੋ ਕਰ ਸਕਦੇ ਹੋ ਜੀ ਅਤੇ WhatsApp group join ਕਰ ਸਕਦੇ ਹੋ ਜੀ। ਸਾਰੀ ਜਾਣਕਾਰੀ ਉੱਥੇ ਤੁਹਾਨੂੰ ਮਿਲਦੀ ਰਹੇਗੀ, ਮੈਂ ਡੇਲੀ ਅਪਡੇਟ ਕਰਦਾ ਰਹਾਂਗਾ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਇਸ਼ਤਿਹਾਰ ਦੇ ਪੈਰਾ ਨੰਬਰ 9 ਦੇ ਸਬ ਪਾਰਟ 3 ਨੂੰ ਹੁਣ ਹੇਠ ਲਿਖੇ ਅਨੁਸਾਰ ਪੜ੍ਹਿਆ ਜਾਵੇ। ਉਮੀਦਵਾਰਾਂ ਵੱਲੋਂ ਇਸ ਇਸ਼ਤਿਹਾਰ ਲਈ ਕੇਵਲ ਇੱਕ ਐਪਲੀਕੇਸ਼ਨ ਫਾਰਮ ਭਰਿਆ ਜਾਵੇਗਾ, ਜੋ ਕਿ ਇਸ਼ਤਿਹਾਰ ਵਿੱਚ ਦਰਜ ਸਾਰੀਆਂ ਅਸਾਮੀਆਂ ਦੀ ਉਮੀਦਵਾਰੀ ਲਈ ਮੰਨਣਯੋਗ ਹੋਵੇਗਾ ਅਤੇ ਉਮੀਦਵਾਰਾਂ ਨੂੰ ਇੱਕ ਹੀ ਫੀਸ ਭਰਨੀ ਪਵੇਗੀ। ਉਮੀਦਵਾਰਾਂ ਵੱਲੋਂ ਜਿਸ ਕੈਟਾਗਰੀ ਅਧੀਨ ਅਪਲਾਈ ਕੀਤਾ ਜਾਵੇਗਾ, ਉਸ ਕੈਟਾਗਰੀ ਨਾਲ ਸੰਬੰਧਿਤ ਸਾਰੀਆਂ ਅਸਾਮੀਆਂ ਲਈ ਮੰਨਿਆ ਜਾਵੇਗਾ।
ਉਮੀਦਵਾਰਾਂ ਤੋਂ ਅਸਾਮੀਆਂ ਤੇ ਵਿਭਾਗਾਂ ਦੀ ਪ੍ਰੈਫਰੈਂਸ ਵੱਖਰੇ ਤੌਰ ਤੇ ਬਾਅਦ ਵਿੱਚ ਆਨਲਾਈਨ ਲਈ ਜਾਵੇਗੀ, ਜਿਸ ਦੇ ਆਧਾਰ ਤੇ ਮੈਰਿਟ ਕਮ ਪ੍ਰੈਫਰੈਂਸ ਅਨੁਸਾਰ ਉਹਨਾਂ ਨੂੰ ਅਸਾਮੀਆਂ ਤੇ ਵਿਭਾਗ ਦੀ ਅਲਾਟਮੈਂਟ ਕੀਤੀ ਜਾਵੇਗੀ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਮੁੱਖ ਇੰਜੀਨੀਅਰ ਪੰਚਾਇਤੀ ਰਾਜ ਲੋਕ ਨਿਰਮਾਣ ਵਿਭਾਗ ਤੋਂ ਪ੍ਰਾਪਤ ਮੰਗ ਪੱਤਰ ਅਨੁਸਾਰ ਇਹਨਾਂ ਅਸਾਮੀਆਂ ਵਿੱਚ 30 ਸੇਵਾਦਾਰ ਦੀਆਂ ਅਤੇ 7 ਸਵੀਪਰ ਕਮ ਚੌਕੀਦਾਰ ਦੀਆਂ ਅਸਾਮੀਆਂ ਹੋਰ ਜੋੜੀਆਂ ਜਾਂਦੀਆਂ ਨੇ। ਇਹਨਾਂ ਦਾ ਵਰਗੀਕਰਨ ਹੇਠ ਲਿਖੇ ਅਨੁਸਾਰ ਹੋਵੇਗਾ ਜੀ। ਇੱਥੋਂ ਤੁਸੀਂ ਦੇਖ ਸਕਦੇ ਹੋ ਜੀ, 30 ਪੋਸਟਾਂ ਨੇ ਸੇਵਾਦਾਰ ਦੀਆਂ, ਜਿਨ੍ਹਾਂ ਦੀ ਵੰਡ ਇੱਥੇ ਮੈਂਸ਼ਨ ਕੀਤੀ ਗਈ ਹੈ ਜੀ। ਇੱਥੋਂ ਤੁਸੀਂ ਦੇਖ ਸਕੋਗੇ, ਹਰ ਇੱਕ ਕੈਟਾਗਰੀ ਦਾ ਉਮੀਦਵਾਰ ਅਪਲਾਈ ਕਰ ਸਕਦਾ ਜੀ। ਟੋਟਲ 30 ਨੇ, ਜਿਹਦੇ ਵਿੱਚ 9 ਪੋਸਟਾਂ ਫੀਮੇਲ ਲਈ ਅਨਾਉਂਸਮੈਂਟ ਕੀਤੀਆਂ ਕੀਤੀਆਂ ਗਈਆਂ ਨੇ ਜੀ, ਰੱਖੀਆਂ ਗਈਆਂ ਨੇ ਉਹਨਾਂ ਵਾਸਤੇ, ਅਤੇ 7 ਪੋਸਟਾਂ ਨੇ ਜੀ ਸਵੀਪਰ ਕਮ ਚੌਂਕੀਦਾਰ ਦੀਆਂ, ਉਹਨਾਂ ਦੀ ਵੰਡ ਵੀ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ। ਟੋਟਲ ਪੋਸਟਾਂ ਨੇ 7, ਜਿਹਦੇ ਵਿੱਚ 3 ਪੋਸਟਾਂ ਫੀਮੇਲ ਲਈ ਰਿਜ਼ਰਵ ਕੀਤੀਆਂ ਗਈਆਂ ਨੇ ਜੀ। ਹੁਣ ਇਸ਼ਤਿਹਾਰ ਨੰਬਰ 8 ਆਫ 2025 ਵਿੱਚ ਗਰੁੱਪ ਡੀ ਦੀਆਂ ਸੇਵਾਦਾਰ ਦੀਆਂ ਕੁੱਲ ਅਸਾਮੀਆਂ ਲੜੀ ਨੰਬਰ 3 ਰਾਹੀਂ ਹੋਰ ਅਸਾਮੀਆਂ ਸ਼ਾਮਿਲ ਕਰਦੇ ਹੋਏ ਸੇਵਾਦਾਰ ਦੀਆਂ ਅਸਾਮੀਆਂ ਦੀ ਗਿਣਤੀ 231 ਅਤੇ ਸਵੀਪਰ ਕਮ ਚੌਕੀਦਾਰ ਦੀਆਂ ਕੁੱਲ ਅਸਾਮੀਆਂ 17 ਹੋ ਗਈਆਂ ਹਨ। ਹੁਣ ਇਸ਼ਤਿਹਾਰ ਨੰਬਰ 8 ਆਫ 2025 ਵਿੱਚ ਗਰੁੱਪ ਡੀ ਦੀਆਂ ਕੁੱਲ ਅਸਾਮੀਆਂ 368 ਹੋ ਗਈਆਂ ਹਨ। ਹੁਣ ਟੋਟਲ ਅਸਾਮੀਆਂ 368 ਹੋ ਗਈਆਂ ਹਨ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਮੇਨ ਨੋਟੀਫਿਕੇਸ਼ਨ ਦੇ ਉੱਪਰ, ਜਿਹਦੇ ਵਿੱਚ qualification, pay scale, application fees ਦੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਦੋਸਤੋ, ਪੋਸਟਾਂ ਡਿਟੇਲ ਅਤੇ ਵਿੱਦਿਅਕ ਯੋਗਤਾ ਕੁਝ ਇਸ ਪ੍ਰਕਾਰ ਹੈ ਜੀ। ਪੋਸਟਾਂ ਨੇ ਸੇਵਾਦਾਰ, ਚੌਂਕੀਦਾਰ, ਸਵੀਪਰ ਕਮ ਚੌਂਕੀਦਾਰ, ਸਫਾਈ ਸੇਵਕ, ਸਵੀਪਰ ਕਮ ਮਾਲੀ, ਮਾਲੀ ਕਮ ਚੌਂਕੀਦਾਰ, ਮੱਛੀ ਪਾਲਕ, ਬੋਟਮੈਨ, ਲੈਬੋਰਟਰੀ ਅਟੈਂਡੈਂਟ ਦੀਆਂ ਪੋਸਟਾਂ ਨੇ ਜੀ। ਇਹਨਾਂ ਪੋਸਟਾਂ ਲਈ ਜਿਨ੍ਹਾਂ ਉਮੀਦਵਾਰਾਂ ਨੇ 10ਵੀਂ ਪੰਜਾਬ ਪਾਸਾਂ ਨਾਲ ਪਾਸ ਕੀਤੀ ਹੈ, ਉਹ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਨੇ ਜੀ। ਇਹਨਾਂ ਪੋਸਟਾਂ ਲਈ ਪੇ ਸਕੇਲ ਹੈ ਜੀ 18,000 ਤੋਂ ਲੈ ਕੇ 56,900 ਰੁਪਇਆ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਉਮਰ ਹੱਦ ਰੱਖੀ ਗਈ ਜੀ 18 ਤੋਂ ਲੈ ਕੇ 37 ਸਾਲ ਅਤੇ ਏਜ ਰਿਲੈਕਸੇਸ਼ਨ ਵੀ ਦਿੱਤਾ ਜਾਵੇਗਾ। ਅਪਲਾਈ ਕਰਨ ਤੋਂ ਪਹਿਲਾਂ ਇੱਕ ਵਾਰ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਤੁਸੀਂ ਅਪਲਾਈ ਕਰ ਲੈਣਾ ਹੋਵੇਗਾ ਜੀ। ਇਹਨਾਂ ਪੋਸਟਾਂ ਲਈ ਐਪਲੀਕੇਸ਼ਨ ਫੀਸ ਜੋ ਰੱਖੀ ਗਈ ਹੈ ਜੀ, ਜੋ ਜਨਰਲ ਕੈਟਾਗਰੀ ਦੇ ਉਮੀਦਵਾਰ ਨੇ ਜੀ, ਉਹਨਾਂ ਲਈ 1000 ਰੁਪਇਆ ਜੀ, ਐਸਸੀ ਬੀਸੀ ਲਈ ਹੈ ਜੀ 250 ਰੁਪਇਆ, ਐਕਸ ਸਰਵਿਸਮੈਨ ਅਤੇ ਡਿਪੈਂਡੈਂਟ ਜੋ ਉਮੀਦਵਾਰ ਨੇ ਉਹਨਾਂ ਲਈ 200 ਰੁਪਇਆ ਜੀ, ਜੋ ਫਿਜ਼ੀਕਲੀ ਹੈਂਡੀਕੈਪਸ ਉਮੀਦਵਾਰ ਨੇ ਜੀ ਉਹਨਾਂ ਲਈ 500 ਰੁਪਇਆ ਐਪਲੀਕੇਸ਼ਨ ਫੀਸ ਪੇਮੈਂਟ ਕਰਨੀ ਹੋਵੇਗੀ, ਉਹ ਤੁਸੀਂ ਆਨਲਾਈਨ ਕਰਨੀ ਹੋਵੇਗੀ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।